ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਬਾਸਮਤੀ ਦੀਆਂ ਸਾਰੀਆਂ ਕਿਸਮਾਂ ਜਿਨ੍ਹਾਂ ਦੀ ਪਨੀਰੀ ਕਿਸਾਨ ਵੀਰ ਬੀਜ ਰਹੇ ਆ ਜਾਂ ਬੀਜਣੀ ਆ, ਉਹਨਾਂ ਦਾ ਸਹੀ ਟਾਈਮ ਕੀ ਹੈ ਕਿਸਮਵਾਰ, ਉਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ Facebook page Agriculture Information Punjabi doctor Gurminder Singh Brar ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਜਿਹੜਾ ਪਨੀਰੀ ਹੁੰਦੀ ਹੈ, ਪਨੀਰੀ ਚੰਗੀ ਪਨੀਰੀ ਹੈ ਜਿਹੜੀ, ਉਹ ਤੋਂ ਆਪਾਂ ਚੰਗਾ ਝਾੜ ਲੈ ਸਕਦੇ ਹਾਂ। ਚੰਗੀ ਤੰਦਰੁਸਤ ਪਨੀਰੀ, ਜਿਹਦੇ ਬਾਰੇ ਆਪਾਂ ਖਾਦਾਂ ਬਾਰੇ ਜਾਂ ਸਪਰੇਆਂ ਬਾਰੇ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਹਾਂਗੇ ਜਦੋਂ ਵੀ ਜ਼ਰੂਰਤ ਹੋਊਗੀ। ਪਨੀਰੀ ਦਾ ਸਹੀ ਟਾਈਮ ਮਹੱਤਵ ਰੱਖਦਾ, ਕਿਉਂਕਿ ਜਦੋਂ ਪਨੀਰੀ ਆਪਾਂ ਲਾਉਣੀ ਆ, ਸਹੀ ਉਮਰ ਦੀ ਹੋਣੀ ਚਾਹੀਦੀ ਹੈ ਅਤੇ ਸਹੀ ਸਮਾਂ ਹੋਣਾ ਚਾਹੀਦਾ। ਜੇ ਆਪਾਂ ਪਨੀਰੀ ਅਗੇਤੀ ਬੀਜ ਲਾਂਗੇ ਤਾਂ ਫਿਰ ਆਪਾਂ ਨੂੰ ਝੋਨਾ ਜਾਂ ਬਾਸਮਤੀ ਵੀ ਅਗੇਤੀ ਹੀ ਪਨੀਰੀ ਫਿਰ ਜਿਹੜਾ ਜਲਦੀ, ਕਿਉਂਕਿ ਆਪਾਂ ਜਿਹੜੀ ਪਨੀਰੀ ਪੱਚੀ ਤੋਂ ਤੀਹ ਦਿਨ ਦੀ ਬਾਸਮਤੀ ਦੀਆਂ ਚਾਹੇ ਕੋਈ ਵੀ ਕਿਸਮਾਂ ਨੇ, ਖਾਸ ਤੌਰ 'ਤੇ ਜਿਹੜੀ ਪੂਸਾ ਬਾਸਮਤੀ ਪੰਦਰਾਂ ਸੌ ਨੌ ਆ ਜਾਂ ਉਹਦੀ ਸੋਧ ਆ ਜਿਹੜੀ ਅਠਾਰਾਂ ਸੰਤਾਲੀ, ਤਾਂ ਉਹ ਆਪਾਂ ਪੱਚੀ ਦਿਨ ਦੀ ਵੱਧ ਤੋਂ ਵੱਧ ਜਿਹੜੀ ਪਨੀਰੀ ਤਿਆਰ ਕਰਕੇ ਅਤੇ ਖੇਤ ਦੇ ਵਿੱਚ ਲਾਉਣੀ ਹੁੰਦੀ ਹੈ। ਜੇ ਆਪਾਂ ਪਨੀਰੀ ਅਗੇਤੀ ਬੀਜ ਦਿਆਂਗੇ ਤਾਂ ਉਹਦੀ ਫਿਰ ਟਰਾਂਸਪਲਾਂਟਿੰਗ ਵੀ ਜਿਹੜੀ ਹੈਗੀ ਆਪਾਂ ਨੂੰ ਅਗੇਤੀ ਹੀ ਕਰਨੀ ਪਊਗੀ। ਉਹਦੇ ਵਿੱਚ ਫਿਰ ਅੱਗੇ ਜਾ ਕੇ ਬਾਸਮਤੀ ਦੀ ਕੁਆਲਿਟੀ ਅਤੇ ਝਾੜ 'ਤੇ ਫਰਕ ਪੈ ਸਕਦਾ। ਕਈ ਕਿਸਾਨ ਵੀਰ ਕਹਿ ਦਿੰਦੇ ਆ, ਜ਼ਿਆਦਾ ਨਹੀਂ ਹੁੰਦੇ, ਇੱਕ ਦੋ ਹੀ ਹੁੰਦੇ ਆ, ਕਿ ਜਿਹੜਾ ਹੈਗਾ ਕੋਈ ਇੱਕ ਦੋ ਪਰਸੈਂਟ, ਕਿ ਅਸੀਂ ਵੱਡੀ ਪਨੀਰੀ ਨਾਲ ਵੀ ਚੰਗਾ ਝਾੜ ਲੈ ਲਿਆ। ਚਲੋ ਵਧੀਆ ਗੱਲ ਆ, ਤੁਹਾਨੂੰ ਚੰਗਾ ਝਾੜ ਮਿਲ ਗਿਆ, ਪਰ ਇਹ ਕੋਈ ਚੰਗੀ ਗੱਲ ਨਹੀਂ ਹੈਗੀ ਕਿ ਆਪਾਂ ਪਨੀਰੀ ਵੱਡੀ ਕਰ ਕਰਕੇ ਲਾਈਏ, ਕਿਉਂਕਿ ਵੱਡੀ ਪਨੀਰੀ ਦੇ ਤਣੇ ਦੇ ਵਿੱਚ ਗੰਢਾਂ ਬਣ ਜਾਂਦੀਆਂ, ਫੋਟ ਘੱਟ ਹੁੰਦੀ, ਫਿਰ ਆਪਾਂ ਉੱਤੇ ਖਾਦਾਂ ਆਪਾਂ ਨੂੰ ਵੱਧ ਪਾਉਣੀਆਂ ਪੈਂਦੀਆਂ, ਖਰਚਾ ਵੀ ਬਹੁਤ ਹੋ ਜਾਂਦਾ। ਜਾਂ ਦੂਸਰੇ ਸ਼ਬਦਾਂ 'ਚ ਕਹਿ ਲਈਏ ਕਿ ਆਪਾਂ ਪਨੀਰੀ ਵੱਡੀ ਕਰਕੇ ਲਾਉਣੇ ਤਾਂ ਉਹਦੇ ਨਾਲ ਆਪਣਾ ਖਰਚਾ, ਜਿਹਦੇ ਨਾਲ ਥੱਲਿਓਂ ਆਪਾਂ ਜੇ ਯੂਰੀਆ ਵੱਧ ਪਾਵਾਂਗੇ, ਥੱਲੇ ਲੀਚ ਡਾਊਨ ਕਰਕੇ ਜਾਊਗੀ, ਨਾਈਟ੍ਰੇਟ ਕੰਟੈਂਟ ਨਾਲ ਪਾਣੀ ਦੀ ਕੁਆਲਿਟੀ ਵੀ ਖਰਾਬ ਕਰਾਂਗੇ, ਹਵਾ ਵੀ ਖਰਾਬ ਕਰਾਂਗੇ, ਆਪਣਾ ਖਰਚਾ ਵੀ ਕਰਾਂਗੇ ਅਤੇ ਫਿਰ ਝਾੜ ਆ ਜੇ ਉਹਦੇ ਬਰਾਬਰ ਹੀ ਲਿਆ ਛੋਟੀ ਪਨੀਰੀ ਦੇ, ਤਾਂ ਫਿਰ ਆਪਾਂ ਛੋਟੀ ਪਨੀਰੀ ਕਿਉਂ ਨਹੀਂ ਲਾਉਂਦੇ? ਵੱਡੀ ਪਨੀਰੀ ਕਰਕੇ ਲਾ ਕੇ ਅਤੇ ਉੱਤੇ ਵੱਧ ਖਰਚਾ ਕਰਨ ਦੀ ਕੀ ਜ਼ਰੂਰਤ ਆ? ਆਪਾਂ ਪਨੀਰੀ ਵੀ ਹਿਸਾਬ ਸਿਰ ਛੋਟੀ ਉਮਰ ਦੀ ਲਾਈਏ, ਸਹੀ ਸਮੇਂ 'ਤੇ ਬਿਜਾਈ ਕਰੀਏ ਅਤੇ ਘੱਟ ਖਰਚੇ ਨਾਲ ਵਧੀਆ ਕੁਆਲਿਟੀ ਦੀ ਆਪਾਂ ਜਿਹੜੀ ਹੈਗੀ ਆ ਫਸਲ ਪੈਦਾ ਕਰੀਏ। ਪਨੀਰੀ ਦੀ ਸੋਧ ਬੜੀ ਜ਼ਰੂਰੀ ਹੈ, ਬੀਜ ਦੀ ਸੋਧ ਬੜੀ ਜ਼ਰੂਰੀ ਹੈ ਪਨੀਰੀ ਵਾਸਤੇ। ਉਦੋਂ ਬਾਅਦ ਗੜੇ ਜਿਹੜੀਆਂ ਪਨੀਰੀ ਦੀਆਂ ਜੜ੍ਹਾਂ ਦੀ ਸੋਧ ਬੜੀ ਜ਼ਰੂਰੀ ਹੈ, ਖਾਸ ਤੌਰ 'ਤੇ ਝੰਗ ਝੰਡੇ ਰੋਗ ਦੀ ਰੋਕਥਾਮ ਵਾਸਤੇ, ਮੁੱਢਾਂ ਦੇ ਗਾਲੇ ਵਾਸਤੇ। ਇਹਦੇ ਬਾਰੇ ਵੱਖਰੀ ਵੀਡੀਓ ਜਾਣਕਾਰੀ ਸਾਂਝੀ ਕਰਾਂਗੇ। ਸੋ ਜੇ ਆਪਾਂ ਗੱਲ ਕਰੀਏ ਜਿਹੜੀਆਂ ਕਿਸਮਾਂ ਦੇ ਵਿੱਚ ਕਿਸਾਨ ਵੀਰੋ, ਪੰਜਾਬ ਬਾਸਮਤੀ ਸੱਤ ਹੈ ਜਾਂ ਪੰਜਾਬ ਬਾਸਮਤੀ ਪੰਜ ਹੈ ਜਾਂ ਪੂਸਾ ਬਾਸਮਤੀ ਗਿਆਰਾਂ ਇੱਕੀ ਹੈ ਜਾਂ ਪੂਸਾ ਬਾਸਮਤੀ ਸੋਲਾਂ ਸੈਂਤੀ ਹੈ ਜਾਂ ਸਤਾਰਾਂ ਅਠਾਰਾਂ ਹੈ ਜਾਂ ਪੂਸਾ ਬਾਸਮਤੀ ਅਠਾਰਾਂ ਪਚਾਸੀ ਹੈ, ਇਹ ਕਿਸਮਾਂ ਨੇ ਜਿਹੜੀਆਂ, ਜਾਂ ਜਿਹੜੀ ਹੈਗੀ ਆ ਕਿਸਾਨ ਵੀਰ ਚੌਦਾਂ ਸੌ ਇੱਕ ਮੁੱਛਲ ਲਾਉਂਦੇ, ਇਹ ਕਿਸਮਾਂ ਜਿਹੜੀਆਂ ਹੈਗੀਆਂ ਇਹ ਤੁਸੀਂ ਇੱਕ ਤੋਂ ਪੰਦਰਾਂ ਜੂਨ ਦੇ ਵਿੱਚ ਵਿੱਚ ਲਾ ਸਕਦੇ ਆ ਅਤੇ ਬੈਸਟ ਟਾਈਮ ਆ ਜਿਹੜਾ, ਕਿਉਂਕਿ ਜਿਹੜੀ ਚੌਦਾਂ ਸੌ ਇੱਕ ਵੱਧ ਟਾਈਮ ਲੈਂਦੀ ਆ ਤਾਂ ਉਹ ਤੁਸੀਂ ਜੂਨ ਦੇ ਪਹਿਲੇ ਹਫ਼ਤੇ ਵੀ ਲਾ ਸਕਦੇ ਆ। ਪਰ ਜਿਹੜੀਆਂ ਬਾਕੀਆਂ ਕਿਸਮਾਂ ਦਾ ਸਹੀ ਟਾਈਮ ਆ ਜਿਹੜਾ ਉਹ ਪੰਜ ਤੋਂ ਦਸ ਜੂਨ ਨੂੰ, ਬਾਰਾਂ ਜੂਨ ਤੱਕ ਇਹਦੀ ਜਿਹੜੀ ਪਨੀਰੀ ਹੈ ਤੁਸੀਂ ਬੀਜੋ।
ਅਤੇ ਮਹੀਨੇ ਦੀ ਪਨੀਰੀ ਜਿਹੜੀ ਹੈਗੀ ਵੱਧ ਤੋਂ ਵੱਧ, ਕਿਉਂਕਿ ਪੱਚੀ ਅਠਾਈ ਦਿਨ ਦੀ ਲਾ ਦਈਏ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਮਹੀਨੇ ਦੀ ਪਨੀਰੀ ਆਪਾਂ ਉਦੋਂ ਵੱਡੀ ਨਹੀਂ ਹੋਣ ਦੇਣੀ, ਇਹਨੂੰ ਆਪਾਂ ਰਕਬੇ ਦੇ ਹਿਸਾਬ ਨਾਲ ਵੰਡ ਕੇ ਬੀਜ ਲਈਏ। ਫਿਰ ਆ ਗਈਆਂ ਕਿਸਮਾਂ ਘੱਟ ਸਮੇਂ ਵਾਲੀਆਂ, ਜਿਹਦੇ ਵਿੱਚ ਸੀ ਐਸ ਆਰ ਤੀਹ ਹੈ, ਪੂਸਾ ਬਾਸਮਤੀ ਪੰਦਰਾਂ ਸੌ ਨੌ ਹੈ, ਪੂਸਾ ਬਾਸਮਤੀ ਸੋਲਾਂ ਬਾਨਵੇਂ ਹੈ, ਪੂਸਾ ਬਾਸਮਤੀ ਅਠਾਰਾਂ ਸੰਤਾਲੀ ਆ। ਇਹਨਾਂ ਕਿਸਮਾਂ ਦੀ ਜਿਹੜੀ ਪਨੀਰੀ ਆਪਾਂ ਬੀਜਣੀ ਆ ਉਹ ਪੰਦਰਾਂ ਜੂਨ ਤੋਂ ਪਹਿਲਾਂ ਨਹੀਂ ਬੀਜਣੀ। ਪੰਦਰਾਂ ਜੂਨ ਤੋਂ ਤੀਹ ਜੂਨ ਦੇ ਵਿੱਚ ਵਿੱਚ ਇਹ ਪਨੀਰੀ ਆਪਾਂ ਬੀਜ ਸਕਦੇ ਹਾਂ। ਬੈਸਟ ਟਾਈਮ ਆ ਜਿਹੜਾ ਉਹ ਤੁਸੀਂ ਵੀਹ ਜੂਨ, ਇੱਕੀ ਜੂਨ, ਬਾਈ, ਤੇਈ ਇਹਨਾਂ ਦਿਨਾਂ ਦੇ ਵਿੱਚ, ਪੰਦਰਾਂ ਜੂਨ ਤੋਂ ਦੋ ਚਾਰ ਦਿਨ ਬਾਅਦ ਅਤੇ ਪੱਚੀ ਜੂਨ ਤੱਕ ਹੈ ਜਿਹੜਾ ਬੈਸਟ ਟਾਈਮ ਆ ਇਹਨਾਂ ਪਨੀਰੀਆਂ ਵਾਸਤੇ। ਪੱਚੀ ਜੂਨ ਤੱਕ ਬੀਜ ਲਓ ਤਾਂ ਬੈਸਟ ਆ, ਕਿਉਂਕਿ ਪੱਚੀ ਦਿਨ ਦੀ ਵੀ ਪਨੀਰੀ ਆਪਾਂ ਲਾਉਣੀ ਹੈ। ਜੇ ਪੱਚੀ ਜੂਨ ਨੂੰ ਆਪਾਂ ਬੀਜਦੇ ਹਾਂ ਤਾਂ ਵੀਹ ਜੁਲਾਈ ਨੂੰ ਇਹਦੀ ਟਰਾਂਸਪਲਾਂਟਿੰਗ ਹੋ ਜੂਗੀ। ਤਾਂ ਇਸ ਕਰਕੇ ਪਨੀਰੀ ਆ ਜਿਹੜੀ ਉਹ ਆਪਾਂ ਕਿਸਮ ਵਾਈਜ਼ ਸਹੀ ਸਮੇਂ 'ਤੇ ਬੀਜਣੀ ਆ, ਨਾ ਆਪਾਂ ਪਛੇਤ ਕਰਨੀ ਨਾ ਅਗੇਤ ਕਰਨੀ, ਕਿਉਂਕਿ ਥੋੜ੍ਹਾ ਜਿਹਾ ਵੱਧ ਸਮੇਂ ਵਾਲੀਆਂ ਜਿਹੜੀਆਂ ਕਿਸਮਾਂ ਨੇ ਉਹ ਆਪਾਂ ਜਿਹੜੀਆਂ ਹੈਗੀਆਂ ਪੰਦਰਾਂ ਜੂਨ ਤੱਕ ਬੀਜ ਲੈਣੀਆਂ ਨੇ ਅਤੇ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਨੇ ਉਹ ਪੰਦਰਾਂ ਜੂਨ ਤੋਂ ਬਾਅਦ ਬੀਜਣੀਆਂ ਨੇ। ਜਿਵੇਂ ਖਾਸ ਤੌਰ 'ਤੇ ਅਠਾਰਾਂ ਸੰਤਾਲੀ ਅਧੀਨ ਕਾਫੀ ਵੱਡਾ ਰਕਬਾ ਕਿਸਾਨ ਵੀਰ ਲਾਉਣ ਜਾ ਰਹੇ ਆ, ਜਿਹੜੀ ਸਤਾਰਾਂ ਅਠਾਰਾਂ ਹੈ ਜਾਂ ਪੰਜਾਬ ਬਾਸਮਤੀ ਸੱਤ ਹੈ, ਇਹਦੇ ਅਧੀਨ ਵੀ ਕਿਸਾਨ ਵੀਰ ਆ ਜਿਹੜੇ ਉਹ ਰਕਬਾ ਲਾ ਰਹੇ। ਸਤਾ ਕੁਛ ਜਿਹੜੇ ਸੋਲਾਂ ਸੈਂਤੀ ਜਾਂ ਗਿਆਰਾਂ ਇੱਕੀ, ਪੰਦਰਾਂ ਸੌ ਨੌ, ਪੰਦਰਾਂ ਸੌ ਨੌ, ਗਿਆਰਾਂ ਇੱਕੀ ਹੈ ਜਿਹੜੀ, ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਬਲਾਈਟ ਬਲਾਸਟ ਇਹਨਾਂ ਦਾ ਸਮੱਸਿਆ ਵੱਧ ਆਉਣ ਲੱਗ ਪਈ ਸੀ। ਤਾਂ ਇਸ ਕਰਕੇ ਜਿਹੜੀ ਹੈਗੀ ਹੈ ਨਵੀਆਂ ਕਿਸਮਾਂ ਵੱਲ ਕਿਸਾਨ ਵੀਰਾਂ ਦਾ ਝੁਕਾਅ ਹੋਇਆ। ਅਠਾਰਾਂ ਸੰਤਾਲੀ ਕਾਫੀ ਰਬ ਰਕਬੇ 'ਤੇ ਲੱਗ ਰਹੀ ਹੈ, ਪੰਦਰਾਂ ਜੂਨ ਤੋਂ ਬਾਅਦ ਆਪਾਂ ਪਨੀਰੀ ਬੀਜਣੀ, ਅਜੇ ਨਹੀਂ ਬੀਜਣੀ। ਸੋਲਾਂ ਬਾਨਵੇਂ ਵੀ ਇਸੇ ਤਰ੍ਹਾਂ, ਡੇਅਰੀ ਅਠਾਰਾਂ ਪਚਾਸੀ ਹੈ, ਉਹ ਤੁਸੀਂ ਪੰਦਰਾਂ ਜੂਨ ਤੱਕ ਜਾਂ ਉਦੋਂ ਪਹਿਲਾਂ ਪਹਿਲਾਂ ਜਿਹੜਾ ਦਸ ਤੋਂ ਪੰਦਰਾਂ ਜੂਨ ਦੇ ਵਿੱਚ ਵਿੱਚ ਬੀਜ ਸਕਦੇ ਆ। ਅਤੇ ਜਿਹੜੀ ਹੈਗੀ ਆ ਆਪਣੀ ਅਠਾਰਾਂ ਛਿਆਸੀ ਕੁਝ, ਕਿਉਂਕਿ ਅਠਾਰਾਂ ਛਿਆਸੀ ਅਜੇ ਤੱਕ ਪੰਜਾਬ ਵਾਸਤੇ ਆਈ ਸੀ ਆਰ ਨੇ ਵੀ ਰਿਕਮੈਂਡ ਨਹੀਂ ਕੀਤੀ ਹੈਗੀ, ਉਹ ਵੀ ਤੁਸੀਂ ਜਿਹੜਾ ਹੈਗਾ ਇੱਕ ਜੂਨ ਤੋਂ ਪੰਦਰਾਂ ਜੂਨ ਦੇ ਵਿੱਚ ਵਿੱਚ ਜਿਹੜੀ ਹੈਗੀ ਬੀਜ ਸਕਦੇ ਆ। ਮੁੱਕਦੀ ਗੱਲ ਇਹ ਆ ਕਿ ਕਾਹਲ ਆਪਾਂ ਕਰਨੀ ਨਹੀਂ ਹੈਗੀ। ਜੇ ਤੁਹਾਡੀਆਂ ਜਿਹੜੀਆਂ ਗਿਆਰਾਂ ਇੱਕੀ, ਸਤਾਰਾਂ ਅਠਾਰਾਂ ਜਾਂ ਜਿਹੜੀ ਹੈਗੀ ਅਠਾਰਾਂ ਪਚਾਸੀ, ਸੋਲਾਂ ਸੈਂਤੀ ਇਹ ਆ ਜਿਹੜੀਆਂ ਪੰਦਰਾਂ ਜੂਨ ਤੱਕ ਵੀ ਬਿਜਾਈ ਆਪਣੀ ਨਹੀਂ ਹੁੰਦੀ ਤਾਂ ਪੰਦਰਾਂ ਜੂਨ ਨੂੰ ਵੀ ਤੁਸੀਂ ਕਰ ਸਕਦੇ ਆ, ਤਾਂ ਪੰਦਰਾਂ ਅਠਾਰਾਂ ਜੂਨ ਤੱਕ ਵੀ ਕਰ ਸਕਦੇ ਆ। ਪਰ ਇਹਦੀ ਕੋਸ਼ਿਸ਼ ਕਰੋ ਕਿ ਪਨੀਰੀ ਫਿਰ ਆਪਾਂ ਜਿਹੜੀ ਪੱਚੀ ਸਤਾਈ ਦਿਨ ਦੀ ਤਿਆਰ ਕਰਕੇ ਅਤੇ ਜਿਹੜੀ ਹੈਗੀ ਹੈ ਦਸ ਕੁ ਬਾਰਾਂ ਜੁਲਾਈ ਤੱਕ, ਪੰਦਰਾਂ ਜੁਲਾਈ ਤੱਕ ਟਰਾਂਸਪਲਾਂਟ ਕਰ ਦਈਏ। ਅਤੇ ਖਾਦਾਂ ਦੇ ਵਿੱਚ ਖਾਸ ਤੌਰ 'ਤੇ ਖਿਆਲ ਰੱਖਣਾ ਕਿ ਜਿਹੜੀ ਬਾਸਮਤੀ ਹੈ ਜਦੋਂ ਪੁੱਟ ਕੇ ਪਨੀਰੀ ਲਾਉਣੀ ਹੈ ਉਹਨੂੰ ਜ਼ਿਆਦਾ ਕੋਈ ਖਾਦਾਂ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ। ਪਨੀਰੀ ਦੀ ਜਿਹੜੀ ਆਪਾਂ ਪਰਵਰਿਸ਼ ਪੂਰੀ ਵਧੀਆ ਕਰ ਲਈਏ, ਉਹਨੂੰ ਪੋਟਾਸ਼ ਦੇਈਏ, ਜਿੰਕ ਵਾਲੀਆਂ ਸਪਰੇਆਂ ਦੇਈਏ ਅਤੇ ਚੰਗਾ ਝਾੜ ਲਈਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਧੰਨਵਾਦ, ਸ਼ੁਕਰੀਆ। ਖੁਸ਼ ਰਹੋ, ਖੁਸ਼ਹਾਲ ਰਹੋ। ਬਹੁਤ ਬਹੁਤ ਮਿਹਰਬਾਨੀ।